ਦੇਹਵਾਲ ਜੀ ਦੀ ਜਿਹੜੀ ਹਾਲਤ ਬਣੀ ਹੋਈ ਹੈ ਉਹਨੂੰ ਲੈ ਕੇ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ ਸਾਰਿਆਂ ਦੇ ਮਨ ਦੇ ਉੱਤੇ ਬੋਝ ਹੈ ਪਰ ਇੱਕ ਜਿਹੜੀ ਗੱਲ ਚੁੱਪਦੀ ਹੈ ਅੱਜ 7 ਦਿਨ ਹੋ ਗਏ ਪਿਛਲੇ ਹਫਤੇ 10 ਦਿਨ ਤੋਂ ਕਿਉਂਕਿ ਸ਼ੁਰੂ ਚੇ ਤਾਂ ਸ਼ਾਇਦ ਕਿਸੇ ਨੇ ਨਹੀਂ ਵਾ ਲਈ ਪਰ ਪਿਛਲੇ 10 ਦਿਨਾਂ ਤੋਂ ਵਕ ਵਕ ਲੀਡਰ ਸਾਹਿਬਾਨ ਉੱਥੇ ਜਾ ਕੇ ਉਹਨਾਂ ਦਾ ਹਾਲਚਾਲ ਪੁੱਛ ਰਹੇ ਜਿਸ ਗੱਲ ਵਾਸਤੇ ਮੈਂ ਅੱਜ ਤੁਹਾਨੂੰ ਇਸ ਮੌਸਮ ਦੇ ਅੰਦਰ ਤਕਲੀਫ ਦਿੱਤੀ ਹੈ ਤੁਸੀਂ ਵੀ ਦੇਖਿਆ ਹੋਣਾ ਉਹ ਸਾਰੀ ਚਿੰਤਾਵਾਂ ਦੇ ਵਿੱਚ ਜਿੱਥੇ ਜਾ ਕੇ ਉਹਨਾਂ ਦਾ ਹਾਲਚਾਲ ਪੁੱਛਦੇ ਐ ਇੱਕ ਚੀਜ਼ ਜਿਹੜੀ ਮਨ ਨੂੰ ਅਖਰਦੀ ਹੈ ਉਹ ਆਇਆ ਵੀ ਕਿਸੇ ਨੇ ਅਜੇ ਤੱਕ ਆ ਨਹੀਂ ਗਿਆ ਜਾ ਕੇ ਪੁੱਛ ਲੈਂਦੇ ਜੀ ਇਹਨਾਂ ਦਾ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਜੀ ਕਿਡਨੀ ਠੀਕ ਹੈ ਜੀ ਲੀਵਰ ਇਹਨਾਂ ਦਾ ਕੰਮ ਕਰ ਰਿਹਾ ਹੈ ਕਿ ਨਹੀਂ ਕਰ ਰਿਹਾ ਹੈ ਟੈਂਪਰੇਚਰ ਕੀ ਹੈ ਜੀ ਪਰ ਕਿਸੇ ਨੇ ਅਜੇ ਤੱਕ ਆ ਨਹੀਂ ਕਿਹਾ ਬਈ ਡੱਲੇਵਾਲ ਸਾਹਿਬ ਤੁਸੀਂ ਆ ਆ ਮਰਨਵਰਤ ਤੋੜੋ ਇੱਕ ਬੰਦੇ ਨੇ ਜਾ ਕੇ ਉੱਥੇ ਆ ਨਹੀਂ ਗਿਆ ਵੀ ਤੁਸੀਂ ਆ ਜਿਹੜਾ ਥੋੜਾ ਸੰਘਰਸ਼ ਹੈ ਅਸੀਂ ਓਟਦੇ ਹਾਂ ਤੁਸੀਂ ਆ ਤੁਹਾਡੀ ਜਾਨ ਸਾਡੇ ਸਾਰਿਆਂ ਵਾਸਤੇ ਕੀਮਤੀ ਹੈ ਮੈਂ ਤਾਂ ਅੱਜ ਅਪੀਲ ਕਰਨ ਵਾਸਤੇ ਤੁਹਾਡੇ ਰਾਂਹੀਂ ਸਾਰੇ ਸਾਥੀਆਂ ਨੂੰ ਚਾਹੇ ਸਾਡੇ ਰਾਜਨੀਤਿਕ ਉਹਨਾਂ ਨਾਲ મતભੇਦ ਹੈਗੇ ਚਾਹੇ ਉਹਨਾਂ ਦੀ ਉਸ ਸੋਚ ਨਾਲ ਮੈਂ ਬਿਲਕੁਲ ਸਹਿਮਤ ਨਹੀਂ ਚਾਹੇ ਜਿਹੜੇ ਉੱਥੇ ਉਹਨਾਂ ਦੇ ਆਪ ਦੇ ਸਾਥੀ ਬੈਠੇ ਆ ਉਹਨਾਂ ਦੀ ਉਸ ਸੰਗਠਨ ਦੇ ਨਾਨ ਪੋਲੀਟੀਕਲ ਜਿਹੜੀ ਐਸਕੇਐਮ ਬੈਠੀ ਹੈ ਉੱਥੇ ਜਾਂ ਦੂਜੇ ਜਿਹੜੇ ਕਿਸਾਨ ਕਿਰਤੀ ਵਾਲੇ ਬੈਠੇ ਆ ਜਾਂ ਦੂਜੀ 13 ਜੜੀਆਂ ਸਾਰਿਆਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਵਕਤ ਕਹਿੰਦੇ ਨਾ ਜਿਸ ਤਰ੍ਹਾਂ ਨਾਰਾ ਸੀਗਾ ਵੀ ਬਾਕੀ ਗੱਲਾਂ ਛੱਡੋ ਅੱਜ ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰੋ ਸਾਰੀਆਂ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ ਸਭ ਮੈਂ ਸਮਝਦਾ ਵੀ ਅੱਜ ਚਿੰਤਾ ਦਾ ਵਿਸ਼ਾ ਸਾਰਿਆਂ ਨੂੰ ਆਉਣਾ ਚਾਹੀਦਾ ਰੋਜ਼ ਫਰੰਟ ਪੇਜ ਤੇ ਲਾਈਏ ਤੀਜੇ ਪੇਜ ਤੇ ਜਾਵਣੀਆਂ ਖਬਰਾਂ ਉਹ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਸੀਗਾ ਉਹ ਅੱਜ ਧੀਰੇ ਧੀਰੇ ਪੂਰੀ ਪਾਸੇ ਕਰਨਾ ਤੁਰੀਆਂ ਜਾਂਦੀਆਂ ਪਰ ਉੱਥੇ ਆਪਾਂ ਉਹਨਾਂ ਦੀ ਜਾਨ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ ਸੌਰੀ ਮੈਂ ਬੜਾ ਸਖਤ ਵਰਡ ਇਸਤੇਮਾਲ ਕਰ ਰਿਹਾ ਖਿਲਵਾੜ ਹੋ ਰਿਹਾ ਸਾਬ ਕਿਸੇ ਨੂੰ ਇਸ ਗੱਲ ਦੀ ਚਿੰਤਾ ਨਹੀਂ ਵੀ ਉਹਨਾਂ ਦਾ ਰੋਜ਼ ਖਬਰ ਪੜ੍ਹ ਲੈਂਦੇ ਆ ਰੋਜ਼ ਰਿਪੋਰਟ ਦੇਖ ਲੈਂਦੇ ਆ ਇੰਟਰਨਲ ਹੈ ਜਿਹੜੇ ਆਰਗਨਸ ਐ ਸਾਰੇ ਇਫੈਕਟ ਹੋ ਜਾਣਗੇ ਸਭ ਆਰਨਲ ਆਰਗਨ ਇਫੈਕਟ ਹੋ ਜਾਣਗੇ ਉਸ ਬਜ਼ੁਰਗ ਬੰਦੇ ਨੂੰ ਮਿਰਕਲ 70 ਸਾਲ ਦੀ ਮਾਰੂ ਉਮਰ ਉਹਨਾਂ ਦੀ 70 ਸਾਲ ਦੀ ਉਮਰ ਦੇ ਅਗਰ ਕਿਡਨੀ ਫੇਲ ਹੋ ਗਈ ਸਾਹਿਬ ਸਾਰੀ ਉਮਰ ਵਾਸਤੇ ਜਾਨ ਬਚਾ ਵੀ ਲਿਓ ਸਾਰੀ ਉਮਰ ਵਾਸਤੇ ਡਾਇਲਿਸਿਸ ਤੇ ਚੜਾ ਦੇਉਗੇ ਕੋਈ ਲਿਵਰ ਦਾ ਹੋ ਗਿਆ ਇਸ ਉਮਰ ਚ ਆ ਕੇ ਨਾ ਤਾਂ ਕੋਈ ਟ੍ਰਾਂਸਪਲੈਂਟ ਹੋਣਾ ਜਿਉਂਦੇ ਤਾਂ ਡਾਕਟਰ ਹੈਗੇ ਵੈਂਟੀਲੇਟਰ ਦੇ ਪਾ ਕੇ ਵੀ ਰੱਖ ਲੈਣਗੇ ਪਰ ਉਹ ਜ਼ਿੰਦਗੀ ਜ਼ਿੰਦਗੀ ਨਹੀਂ ਸਾਹਿਬ ਉਹਨਾਂ ਦੀ ਮੇਰੀ ਬੇਨਤੀ ਉਹਨਾਂ ਨੂੰ ਆਈ ਹੈ ਢੱਲੇਵਾਲ ਜੀ ਨੂੰ ਉਹਨਾਂ ਦੇ ਸਾਥੀਆਂ ਨੂੰ ਥੋੜਾ ਜਿਹੜਾ ਪ੍ਰੋਟੈਸਟ ਸੀਗਾ ਅਗਰ ਸਹੀ ਮਾਨਿਆਂ ਦੇ ਅੰਦਰ ਤੁਹਾਨੂੰ ਚਿੰਤਾ ਹੈ ਵੀ ਤੁਹਾਡਾ ਪ੍ਰੋਟੈਸਟ ਜਿਹੜਾ ਹੈ ਸਹੀ ਹਲਕਿਆਂ 'ਚ ਸਹੀ ਈਦਾਰੇ ਤਾਈਂ ਤੁਹਾਡੀ ਗੱਲ ਪਹੁੰਚੇ ਤੇ ਮੈਂ ਸਮਝਦਾ ਵੀ ਇੱਕ ਤਾਂ ਪਾਰਲੀਮੈਂਟ ਹੈ ਤੇ ਪਾਰਲੀਮੈਂਟ ਦੇ ਵੀ ਜਿਹੜੇ ਫੈਸਲੇ ਆ ਉਹਨਾਂ ਨੂੰ ਮੋੜਨ ਵਾਲੀ ਜਿਹੜੀ ਤਾਕਤ ਹੈ ਉਹਨਾਂ ਨੂੰ ਦਰੁਸਤ ਕਰਨ ਦੀ ਤਾਕਤ ਹੈ ਉਹ ਸੁਪਰੀਮ ਕੋਰਟ ਕੋਲੇ ਸਭ ਮੇਰੀ ਬੇਨਤੀ ਸਾਰੇ ਲੀਡਰ ਸਾਹਿਬਾਨ ਨੂੰ ਹੈ ਜਿਆਦਾ ਉਹਨਾਂ ਦੇ ਨਾਲ ਵਾਲ ਜਿਹੜੇ ਪੰθεਰ ਜੀ ਆ ਦੂਜੇ ਜਿਹੜੇ ਸਾਥੀ ਬੈਠੇ ਹੈ ਉਹਨਾਂ ਨੂੰ ਜਾ ਕੇ ਆ ਬੇਨਤੀ ਕਰੋ ਵੀ ਥੋੜਾ ਜਿਹਾ ਅੰਸ਼ਨ ਸੀਗਾ ਥੋੜਾ ਜਿਹਾ ਮਰਨਮਰਤ ਤੁਸੀਂ ਰੱਖਿਆ ਇਹਦਾ ਟੀਚਾ ਪੂਰਾ ਹੋ ਗਿਆ ਨਾਥਿੰਗ ਲੈਸ ਦਨ ਦਾ ਔਨਰੇਬਲ ਸੁਪਰੀਮ ਕੋਰਟ ਇਟਸੈਲਫ ਹੈਸ ਟੇਕਨ ਨੋਟਿਸ ਮਨੂ ਦੱਸ ਦਿਓ ਕਿੰਨੇ ਬੰਦਿਆਂ ਦਾ ਅਜ ਤਹ ਇਤਿਹਾਸ ਦੇ ਅੰਦਰ ਸੁਪਰੀਮ ਕੋਰਟ ਨੇ ਬਾਈ ਨੇਮ ਨੋਟਿਸ ਲਿਆ ਹੋਇਆ ਵੀ ਇਹਨਾਂ ਦੀ ਜਾਨ ਕੀਮਤੀ ਹੈ ਬਿਕੋਜ਼ ਉਹਨਾਂ ਦਾ ਮਕਸਦ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ ਸੁਪਰੀਮ ਕੋਰਟ ਦਾ ਜਿੰਨਾ ਕਿ ਮੈਂ ਇੰਟਰਪ੍ਰੀਟ ਸਮਝ ਸਕਦਾ ਹਾਂ ਜਿ ਡੇ ਮੇਰੀ ਮੋਟੀ ਦਿਮਾਗ ਦੇ ਵਿੱਚ ਉਹਨਾਂ ਦੀ ਚਿੰਤਾ ਕਿਸਾਨਾਂ ਦੇ ਪ੍ਰਤੀ ਹੈ ਉਹਨਾਂ ਦੀ ਚਿੰਤਾ ਪੰਜਾਬ ਦੇ ਪ੍ਰਤੀ ਹੈ ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦੀ ਸਟੇਟਮੈਂਟ ਆਈ ਸੀ ਉਹਦੇ 'ਚ ਉਹਨਾਂ ਨੇ ਕਲੀਅਰ ਕਟ ਗਿਆ ਸੀਗਾ ਵੀ ਇਹਦੇ ਇੰਪਲੀਕੇਸ਼ਨਸ ਹੈ ਪੰਜਾਬ ਇੱਕ ਬਾਰਡਰ ਸਟੇਟ ਹੈ ਉਹਦੇ 'ਚ ਜਿਹੜੇ ਬੜੇ ਗੰਭੀਰ ਇੰਪਲੀਕੇਸ਼ਨਸ ਹੋ ਸਕਦੇ ਆ ਤੇ ਮੈਂ ਅੱਜ ਆ ਬੇਨਤੀ ਕਰਨ ਵਾਸਤੇ ਵੀ ਸਾਰੇ ਜਿਹੜੇ ਲੀਡਰ ਹੈ ਜਿਹੜੇ ਅੱਜ ਅਨਾਉਂਸ ਹੋ ਰਿਹਾ ਹੈ ਵੀ 24 ਤਰੀਕ ਨੂੰ ਆਪਾਂ ਕੈਂਡਲ ਮਾਰਚ ਕੱਢਾਂਗੇ ਸਾਬ ਅਜ ਤਹੇ ਕੈਂਡਲ ਮਾਰਚ ਕੱਢਣ ਦੀ ਨੋਬਤ ਨਹੀਂ ਆਈ ਜਿੰਦੇ ਜੰਗ ਦੇ ਜੇ ਬੈਠੇ ਐ ਤੁਸੀਂ ਆ ਕਿਉਂ ੱੱਕੇ ਨਾਲ ਆ ਕੰਮ ਕਰਨ ਲੱਗੇ ਹੋ ਆ ਕੋਈ ਥਿਸ ਡਸ ਨਾਟ ਅਗਰ ਵੈਲ ਦੀਏ ਪਹਿਲਾ ਨਹੀਂ ਜਗ੍ਹਾ ਦੇ ਹੁੰਦੇ ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਨਾ ਕਿ ਆਮ ਸੌਰੀ ਟੂ ਸੇ ਸਾਬ ਇਸ ਦੇ ਲਾਵਾ ਕਿਉਂਕਿ ਮੈਂ ਬੜੀ ਕੋਸ਼ਿਸ਼ ਕਰਦਾ ਪਰ ਉਹਨਾਂ ਦੇ ਚਿੱਤਾ ਦੇ ਉੱਤੇ ਤੁਸੀਂ ਰਾਜਨੀਤਿਕ ਆਪਣੇ ਹਉਮੇ ਦੀ ਲੜਾਈ ਲੜ ਰਹੇ ਹੋ ਸਾਬ ਕਿਸ ਕੱਲ ਦੀ ਲੜਾਈਏ ਤੁਸੀਂ ਤੁਹਾਡੀ ਗੱਲ ਰੱਖੀ ਗਈ ਸਰਕਾਰ ਨੂੰ ਤੁਸੀਂ ਇੱਕ ਦੇਖੋ ਮੰਗਾ ਤਾਂ ਮੌਨਾਂ ਨਾਲੀਆਂ ਵੀ ਸਹਿਮਤ ਨਾ ਹਰੇਕ ਬੰਦੇ ਦਾ ਆਪਣਾ ਆਪਣਾ ਪੀਣੇ ਨਾ ਆਮ ਨੋਬਡੀ ਪਰ ਮਰੇ ਖਲਸੇ ਜਿਹੜੇ ਦਿਮਾਗ 'ਚ ਹੈ ਜਿਨ੍ਹਾਂ ਨੂੰ ਲੈ ਕੇ ਮੈਂ ਕਹਿ ਸਕਦਾ ਭਈ ਤੁਸੀਂ ਪਹਿਲਾਂ ਆਪਣੇ ਘਰ ਤਾਂ ਬਣਾ ਲਓ ਜਿਹੜੇ ਤੁਹਾਡੇ ਨਾਲ ਐਡਾ ਵੱਡਾ ਸੰਘਰਸ਼ ਚੱਲਿਆ ਸੀ ਜਿਸ ਸੰਘਰਸ਼ ਦੀ ਦਵਾਈ ਲੈ ਕੇ ਆਪਾਂ ਦੁਬਾਰਾ ਸੰਘਰਸ਼ ਵਿੜਿਆ ਹੈ ਉਹ ਸੰਘਰਸ਼ ਦੇ ਵਿੱਚ ਜਿਹੜੇ ਸਾਥੀ ਨਾਲ ਸੀਗੇ ਜਿਨ੍ਹਾਂ ਨੇ ਉੱਥੇ ਮੋਰਚਾ ਸਾਲ ਤੱਕ ਲਾਈ ਰੱਖਿਆ ਉਹ ਵੀ ਸਹਿਮਤ ਹੈ ਨਹੀਂ ਤੁਹਾਡੀ ਮੰਗ ਦੇ ਨਾਲ ਸਰਕਾਰ ਨੂੰ ਮਨਾਣ ਚੱਲਿਓ ਪਹਿਲਾਂ ਘਰ ਦੇ ਅੰਦਰ ਇੱਕ ਆ ਬੜਾ ਜ਼ਰੂਰੀ ਹੈ ਲੋਕਾਂ ਨੂੰ ਗਲਫ੍ਰੈਂਡਲੀ ਦੇ ਵਿੱਚ ਪਾ ਕੇ ਪੰਜਾਬ ਦੇ ਅੰਦਰ ਜੋ ਹਾਲਾਤ ਅੱਜ ਮੈਂ ਇਸ ਕਰਕੇ ਕਹਿ ਰਿਹਾ ਸਾਰੇ ਇਸ ਨੂੰ ਵੱਡੇ ਨਜ਼ਰੀਏ ਨਾਲ ਦੇਖਣਾ ਪਊਗਾ ਸਾਬ ਯੂ ਹੈਵ ਟੂ ਲੁੱਕ ਐਟ ਦਾ ਓਵਰਆਲ ਸਿਨੈਰੀਓ ਅੱਜ ਪੰਜਾਬ ਦੇ ਅੰਦਰ ਅੱਜ 23 ਤਰੀਕ ਹੈ ਮੇਰ ਕੱਲ ਪਹਿਲਾ ਜਿਹੜਾ ਤਮਾਕਾ ਪੁਲਿਸ ਸਟੇਸ਼ਨ ਚ ਪਿਛਲੇ 23 ਨੂੰ ਹੋਇਆ ਸੀਗਾ ਅੱਜ 1 ਮਹੀਨਾ ਹੋ ਗਿਆ 8 ਹੋ ਗਏ 9 ਹੋ ਗਏ ਉਹ ਸਾਰੀ ਲਿਸਟ ਮੈਂ ਲਈ ਫਿਰਨਾ ਇੱਕ ਇੱਕ ਜਿਹੜੀ ਹੈ ਆ ਅੱਜ ਵੀ ਰਿਪੋਰਟ ਬਹੁਤ ਵੱਡੇ ਤਰੀਕੇ ਨਾਲ ਲੱਗੀ ਹੈ ਅਖਬਾਰਾਂ ਚ ਲੱਗੀ ਹੈ ਰੋਜ਼ ਦੀ ਚਰਚਾ ਹੋ ਰਹੀ ਹੈ ਪੁਲਿਸ ਕਈ ਦਿਨ ਤਾਂ ਟਾਲਦੀ ਰਹੀ ਜੀ ਕਿਤੇ ਟਾਇਰ ਫਟ ਗਿਆ ਜੀ ਕਿਤੇ ਕੋਈ ਹੋਰ ਪਟਾਕਾ ਪੈ ਗਿਆ ਪਰ ਪਟਾਕਾ ਨਹੀਂ ਸਾਹਿਬ ਅੱਜ ਪਟਾਕਾ ਜਿਹੜੇ ਹਾਲਾਤ ਬਣ ਰਹੇ ਆ ਉਹ ਹਾਲਾਤ ਬਣ ਰਿਹਾ ਹੈ ਕਲੀਅਰ ਕਟ ਇੰਡੀਕੇਸ਼ਨਸ ਹੈ ਨਹੀਂ ਅਭੀ ਆਈਐਸਆਈ ਉੱਥੇ ਬੈਠੀ ਪਾਕਿਸਤਾਨ ਵਾਲੀ ਇੱਥੇ ਪੰਜਾਬ ਦੇ ਅੰਦਰ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਜੀੜਾ ਖਦਸਾ ਸੁਪਰੀਮ ਕੋਰਟ ਨੇ ਜਾਰ ਕੀਤਾ ਵੀ ਹੈ ਇਸ ਕਿਸਮ ਦੀ ਕੋਈ ਅਨਸੁਖਾਵੀ ਘਟਨਾ ਹੋਗੀ ਤੇ ਪੰਜਾਬ ਆਲਰੇਡੀ ਇਜ਼ ਹੈ ਵੋਲੇਟਾਈਲ ਜਿਹੜੀ ਸਿਚੁਏਸ਼ਨ ਹੈ ਪੰਜਾਬ ਦੇ ਅੰਦਰ ਉਹਦੇ ਵਿੱਚ ਬਾਰੂਦੀ ਚ ਤੁਸੀਂ ਤਿੱਲਾ ਨਾਲਣ ਵਾਲੀ ਗੱਲ ਕਰਦੇ ਹੋ ਉਹ ਤਾਂ ਡਿੱਕੀ ਜਾਂਦੇ ਆ ਪੰਜਾਬ ਪੁਲਿਸ ਦੇ ਹੱਥ ਖੜੇ ਆ ਤੋ ਇਹ ਦਿਨ ਤਾਂ ਟਾਲਦੀ ਕੋਸ਼ਿਸ਼ ਕੀਤੀ ਹੁਣ ਮੇਰੇ ਖਿਆਲ ਉੱਥੇ ਜਾ ਕੇ ਪੀਲੀ ਵੀ ਤੇ ਜਾ ਕੇ ਇਨਕਾਊਂਟਰ ਹੈ ਉਹਨਾਂ ਨੇ ਉੱਥੇ ਫੜ ਕੇ ਮਾਰੇ ਕਿਨੂੰ ਕਿਨੂੰ ਫੜ ਕੇ ਮਾਰੋਗੇ ਸਾਬ ਯੂਥ ਨੂੰ ਯੂਥਕ ਅੱਜ ਦੇਖੋ ਬੇਰੋਜ਼ਗਾਰੀ ਦੇ ਹਾਲਾਤ ਦੇ ਵਿੱਚ ਉਹ ਕੋਈ ਬਾਹਰ ਜਾਣ ਦੇ ਚੱਕਰਾਂ 'ਚ ਹੈ ਕੋਈ ਨਾ ਕੋਈ ਜਿਸ ਤਰ੍ਹਾਂ ਦੇ ਪਹਿਲਾਂ ਇੱਥੇ ਵਾਰ ਦੁੱਤਾ ਪੰਜਾਬ 'ਚ ਰੋਜ਼ ਹੋ ਰਹੀਆਂ ਛੋੜੇ ਥੋੜੇ ਜਿਹਾ ਪੈਸੇ ਵਾਸਤੇ ਜਾਂ ਤੁਹਾਨੂੰ ਬਾਹਰ ਭੇਜ ਦੇਣਗੇ ਉਸ ਚੱਕਰ 'ਚ ਉਹਨਾਂ ਨੂੰ ਇਨਵੋਲ ਕੀਤਾ ਜਾ ਰਿਹਾ ਹੈ ਲੋ ਵੀ ਤੁਸੀਂ ਆ ਕੰਮ ਕਰ ਦਿਓ ਉਹ ਤਾਂ ਉਹਨਾਂ ਨੂੰ ਜਿਹੜੇ ਗ੍ਰਨੇਡਾ ਦੀ ਚੱਕਾ ਨਾਮ ਆ ਰਿਹਾ ਕਿਹੜੇ ਗ੍ਰਨੇਡ ਉਹਨਾਂ ਨੇ ਇਸਤੇਮਾਲ ਕੀਤੇ ਆ ਪਾਕਿਸਤਾਨ ਵਾਲਿਆਂ ਨੇ ਕਿਹੜਾ ਆਰਡੀਐਕਸ ਆ ਉਹ ਤਾਂ ਟਿੱਕੀ ਜਾਂਦੇ ਨੌਜਵਾਨ ਮੁੰਡੇ ਆ ਗੁੰਮਰਾ ਕਰਨ ਦੀ ਨਾਲ ਕਿਹੜਾ ਸਸਤੀ ਪੈਦਾ ਹੋ ਜੂਗੀ ਪੰਜਾਬ ਦੀ ਬਿਹਤਰੀ ਨੂੰ ਸਾਹਮਣੇ ਰੱਖ ਕੇ ਚਾਹੇ ਉਹਨਾਂ ਦੇ ਰਾਜੇਵਾਲ ਸਾਹ ਦੇ ਉਗਰਾਹ ਜੀ ਦੇ ਬਾਕੀ ਸਾਰੇ ਸਾਥੀਆਂ ਦੇ ਉਹਨਾਂ ਨਾਲ ਫਰਕ ਹੋ ਸਕਦੇ ਹੈ ਮੇਰੀ ਬੇਨਤੀ ਹੈ ਇਟ ਇਜ਼ ਨਾਟ ਅ ਓਕੇਸ਼ਨ ਫਾਰ ਵਨ ਅਪ ਮੈਨਸ਼ਿਪ ਜਿਹੜਾ ਤੁਸੀਂ ਕਿਹਾ ਵੀ ਸਾਨੂੰ ਚਿੱਠੀ ਨਹੀਂ ਲਿਖੀ ਉਹ ਕਹਿੰਦੇ ਨਹੀਂ ਅਸੀਂ ਇਹਨਾਂ ਨੂੰ ਬੁਲਾਣਾ ਨਹੀਂ ਦੇਖੋ ਹੋਮੇ ਵਾਸਤੇ ਤੁਸੀਂ ਡੱਲੇਵਾਲ ਹੋਰਾਂ ਦੀ ਜ਼ਿੰਦਗੀ ਨਾਲ ਨਾ ਖੇਡੋ ਇਹ ਜਿਹੜੇ ਲੀਡਰ ਜਾ ਰਹੇ ਆ ਸਭ ਉਥੇ ਸੌਰੀ ਮੈਂ ਠੀਕ ਹੈ ਹਾਲ ਚਾਲ ਪੁੱਛਣ ਜਾਂਦੇ ਆ ਪਰ ਜੇ ਕਿਤੇ ਆ ਕਹਿ ਦਿੰਦੇ ਵੀ ਅਸੀਂ ਪਾਰਲੀਮੈਂਟ 'ਚ ਥੋੜੀ ਲੜਾਈ ਲੜਾਂਗੇ ਕਾ ਤੁਸੀਂ ਛੱਡੋ ਜੀ ਤੁਹਾਡੀ ਗੱਲ ਆ ਗਈ ਤੁਸੀਂ ਕੱਲ੍ਹ ਕ ਜਗਾਤੀ ਇਹਨੂੰ ਸੰਘਰਸ਼ ਕਰਾਂਗੇ ਕਿਉਂਕਿ ਮੈਂ ਉਹ ਦਿਨ ਸੁਣ ਰਿਹਾ ਸੀਗਾ ਜਿਹਦੇ ਦਿਨ ਆਪਣੇ ਉਗਰਾਹ ਜੀ ਨੇ ਮੀਟਿੰਗ ਕੀਤੀ ਇਹਨਾਂ ਉਹ ਕਰਕੇ ਵੀ ਆਹ ਜਿਹੜੀ ਮੰਗ ਕਰ ਰਹੀ ਹੈ ਗਾਰੰਟੀ ਵਾਲੀ ਇਹਦੇ ਨਾਲ ਇਸ ਗਾਰੰਟੀ ਦਾ ਅਸਰ ਜਿਹੜਾ ਹੈ ਡਬਲਿਊਟੀਓ ਐਗਰੀਮੈਂਟਸ ਤੇ ਪੈਣਾ ਹੈ ਤੇ ਉਹ ਹੀ ਗੱਲਾਂ ਜਿਹੜੀਆਂ ਮੈਂ ਅੱਜ ਤੋਂ 9 10 ਮਹੀਨੇ ਪਹਿਲੇ ਮਾਰਚ ਦੀ ਗੱਲ ਹੈ ਜਦੋਂ ਮੈਂ ਕਿਹਾ ਸੀਗਾ ਵੀ ਆਈ ਹੈਵ ਰਿਜ਼ਰਵੇਸ਼ਨਸ ਮਨੂ ਐਸੇ ਜਿਹੜੀ ਆ ਮੰਗ ਹੈ ਇਹਦੇ ਨਾਲ ਮੈਂ ਸਹਿਮਤ ਨਹੀਂ ਘਟੋ ਘਟ ਪੰਜਾਬ ਦੇ ਅੰਦਰ ਜਿਹੜੀ ਆ ਮੰਗ ਕਰ ਰਹੀ ਹੈ ਗਰੰਟੀ ਵਾਲੀ ਆ ਸਾਡੇ ਪਿੰਡੇ ਤੇ ਵਜਣੀ ਹੈ ਕਿਸੇ ਹੋਰ ਵਾਸਤੇ ਠੀਕ ਹੋ ਸਕਦੀ ਹੈ ਸਾਡੇ ਪੰਜਾਬ ਵਾਸਤੇ ਠੀਕ ਹੈ ਨਹੀਂ ਤੇ ਮੈਂ ਸਾਰੇ ਕਾਂਗਰਸ ਵਾਲੇ ਲੀਡਰਾਂ ਨੂੰ ਜਿਹੜੇ ਹੱਲਾਸ਼ੇਰੀ ਦੇ ਦੇ ਕੇ ਅੱਜ ਉਹਨਾਂ ਨੂੰ ਸ਼ਿੰਗਾਰ ਰਹੇ ਆ ਨਹੀਂ ਜੀ ਤਗੜੇ ਰੋ ਅਸੀਂ ਤੁਹਾਡੇ ਨਾਲ ਖੜੇ ਆ ਉਹਨਾਂ ਨੂੰ ਕਹਿਆ ਸੀ ਵੀ ਤੁਸੀਂ ਮੈਨੂੰ ਦੱਸੋ ਕਿਹੜੀ ਫਸਲ ਲਾਓਗੇ ਚੋਨਾ ਤੇ ਕਮਾਤ ਛੱਡ ਕੇ ਕਿਸੇ ਦਾ ਅਜ ਤਾਈਂ 10 ਮਹੀਨਿਆਂ ਚ ਕਿਸੇ ਦਾ ਜਵਾਬ ਨਹੀਂ ਆਇਆ ਪਰ ਅੱਜ ਸਾਰੇ ਜਾ ਕੇ ਉੱਥੇ ਫੋਟੋ ਖਿਚਾ ਰਹੇ ਖਿਚਾਓ ਸਾ ਫੋਟੋ ਖਿਚਾਓ ਤੁਹਾਡਾ ਪੋਲਿਟੀਕਲ ਕੰਮ ਹੈ ਕਰੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਮੈਂ ਪੰਜਾਬ ਦੀ ਬਿਹਤਰੀ ਵਾਸਤੇ ਆਮ ਅੱਜ ਮੈਂ ਗੱਲ ਕਰ ਰਿਹਾ ਐਜ਼ ਏ ਇੱਕ ਪੰਜਾਬੀ ਕਿਸਾਨ ਹੋਣ ਦੇ ਨਾਤੇ ਆ ਜੋ ਕੁਝ ਹੋ ਰਿਹਾ ਨਾ ਪੰਜਾਬ ਦੇ ਹਿੱਤ ਚ ਹੈ ਨਾ ਪੰਜਾਬ ਦੇ ਕਿਸਾਨਾਂ ਦੇ ਹਿੱਤ ਚ ਹੈ ਦੂਜੀ ਸਟੇਟਸ ਦੀ ਹੋਰ ਸਮੱਸਿਆਵਾਂ ਹੈ ਸਾਡੀਆਂ ਆਪਣੀਆਂ ਸਮੱਸਿਆਵਾਂ ਸਾਡੇ ਵਾਲੇ ਇਸ ਗੱਲ ਨੂੰ ਇਹਨਾਂ ਲੋਕਾਂ ਦੇ ਹੰਗਾਰੇ ਨਾਲ ਜਾ ਕੇ ਉੱਥੇ ਉਹਨਾਂ ਨੂੰ ਹੱਲਾਸ਼ੇਰੀ ਕਰ ਦਿੰਦੇ ਆ ਜੀ ਤੁਸੀਂ ਤਗੜੇ ਹੋ ਤਗੜੇ ਕਾਦੇ ਹੋ ਸਾਬ ਉਸ ਬੰਦੇ ਨੂੰ ਅੱਜ 27 ਦਿਨਾਂ ਤੋਂ ਪਾਣੀ ਤੇ ਹੈ ਆਈ ਡੋਨਟ ਨੋ ਵੈਦਰ ਅੱਜ ਉਹ ਆਪਣੇ ਹੀ ਇਜ਼ ਇਨ ਥੈਟ ਸਟੇਟ ਵੇਅਰ ਹੀ ਕੈਨ ਟੇਕ ਅ ਕੌਨਸ਼ੀਅਸ ਡਿਸੀਜਨ ਅਬਾਊਟ ਹਿਮਸੈਲਫ ਅੱਜ ਉਹ ਉੱਥੇ ਕਹਿਣ ਵੀ ਮੈਂ ਸਹਿਮਤ ਹਾਂ ਸੁਪਰੀਮ ਕੋਰਟ ਦੀ ਇਸ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਵੀ ਸਾਡੇ ਦਰਵਾਜ਼ੇ ਸੁਪਰੀਮ ਕੋਰਟ ਦੇ ਤੁਹਾਡੇ ਵਾਸਤੇ ਖੁੱਲੇ ਹੈ ਸਾਡੇ ਕੋਲ ਆ ਕੇ ਗੱਲ ਕਰੋ ਬਾਈ ਨੇਮ ਉਹਨਾਂ ਨੇ ਕਿਹਾ ਸਪਰੀਮ ਕੋਰਟ ਦੀ ਚਿੰਤਾ ਵਾਜਿਬ ਹੈ ਸਬ ਐਗਰੀ উইথ ਸੁਪਰੀਮ ਕੋਰਟ ਇਹਨਾਂ ਦੀ ਜਾਨ ਕੀਮਤੀ ਹੈ ਪ੍ਰੈਜ਼ ਪੰਜਾਬੀ ਸਾਹਿਬ ਮੈਂ ਸਮਝਦਾ ਹਰੇਕ ਆਦਮੀ ਦੀ ਜਾਨ ਕੀਮਤੀ ਹੈ ਚਾਹੇਓ ਸ਼ੁਭਜੀਤ ਸਿੰਘ ਸੀਗਾ ਚਾਹੇਓ ਹੁਣ ਰਣਜੋਤ ਸਿੰਘ ਉਹਨੇ ਉਹ ਦਿਨ ਉਥੇ ਆਪਣੀ ਸੁਸਾਈਸਾਈਡ ਕੀਤੀ ਹੈ ਐਵਰੀ ਲਾਈਫ ਇਜ਼ ਇੰਪੋਰਟੈਂਟ ਸਬ ਐ ਪੰਜਾਬ ਦੇ ਅੰਦਰ ਹੈ ਤਾਂ ਲੀਡਰ ਲੋਕ ਤਾਂ ਆਪਣੀ ਮੇਰਕਲ ਸਪੀਚਸ ਚਾਰ ਕਰੀ ਬੈਠੇ ਐ ਅਡੀ ਕੀ ਜਾਂਦੇ ਐ ਮੈਂ ਸ਼ਾਬਦ ਨਹੀਂ ਇਸਤੇਮਾਲ ਕਰਨਾ ਉਹ ਜਿਹੜੇ ਵੈਸੇ ਤਾਂ ਅੱਜ ਕੱਲ੍ਹ ਉਹ ਐਕਸਟੈਂਟਿਵ ਐਕਸਟੈਂਟਿਵ ਹੋ ਗਏ ਆਪਣੇ ਇਲਾਕੇ ਚ ਉਹ ਜਿਹੜੇ ਬੈਠੇ ਢੀਕਦੇ ਰਹਿੰਦੇ ਵੀ ਕਦੋਂ ਮਾਸ ਨੋ ਚੋਣੋਚ ਕੇ ਖਾਵਾਂਗੇ ਸਾਬ ਕੋਈ ਵੀ ਉਹ ਬੰਦਾ ਇਵਨ ਔਨ ਬੈਟਲ ਫੀਲਡ ਇਜ਼ ਆਲਸੋ ਅਦਰਵਾਈਜ਼ ਕੋ ਪਸ਼ੂ ਜਾਂ ਕੋਈ ਪ੍ਰਾਣੀ ਖਾਇਲ ਪਿਆ ਹੋਵੇ ਉਹ ਬਹਿ ਜਾਂਦੇ ਵੀ ਕਦੋਂ ਪੂਰਾ ਹੋ ਕੇ ਤੇ ਅਸੀਂ ਖਾਵਾਂਗੇ ਉਹ ਰਾਜਨੀਤਿਕ ਰੋਟੀਆਂ ਸੇਕਣ ਨੂੰ ਪਾਸੇ ਛੱਡੋ ਸਾਬ ਧੱਲੇਵਾਲ ਜੀ ਦੀ ਜਿਹੜੀ ਆ ਉਹਨਾਂ ਦਾ ਫੈਸਲਾ ਹੈ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੀਏ ਤੁਸੀਂ ਰਲ ਮਿਲ ਕੇ ਉਹਨਾਂ ਨੂੰ ਮਨਾਉਣ ਵਾਸਤੇ ਇਕੱਠੇ ਹੋਣੇ ਸੁਨੀਲ ਤੁਹਾਡੇ ਨਾਲ ਹੈ ਵੀ ਉਹਨਾਂ ਨੂੰ ਚਾਹੀਦਾ ਵੀ ਆਪਣਾ ਆ ਪਾਸੇ ਕਰ ਉਹਦੇ ਬਾਅਦ ਪਹਿਲੇ ਜਿਹੜੇ ਹੈ ਉੱਥੇ ਬੈਠੇ ਹੈ ਨਾਨ ਪੋਲਿਟਿਕਲ ਵਾਲੇ ਇਹਨਾਂ ਨੂੰ ਕਹੋ ਵੀ ਆਪਣੇ ਦੂਜੇ ਸਾਥੀਆਂ ਨੂੰ ਜਿਹੜੇ ਹੈ ਪਹਿਲਾਂ ਉਹਨਾਂ ਨੂੰ ਸਮਝਾਓ ਤੇ ਇੱਕਦਮ ਆਨ ਬੋਰਡ ਉਹਦੇ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਦੱਸੋ ਉਹਨਾਂ ਨੂੰ ਜਾ ਕੇ ਸਮਝਾਓ ਗਰਥ ਫਹਿਮੀਆਂ ਨਾਲ ਨਹੀਂ ਸਾਬ ਸੁਭ ਕਰਨ ਕਿਉਂ ਮਰਿਆ ਸੁਭ ਕਰਨ ਨੂੰ ਕਿਹਾ ਗਿਆ ਸੀਗਾ ਵੀ ਸਾਨੂੰ ਗਾਰੰਟੀ ਦਿੱਤੀ ਸੀਗੀ ਸਾਨੂੰ ਵਾਦਾ ਕੀਤਾ ਸੀਗਾ ਪ੍ਰੋਮਿਸ ਕੀਤਾ ਸੀਗਾ ਸੈਂਟਰਲ ਗਵਰਨਮੈਂਟ ਨੇ ਜੇ ਦਿਨ ਕਾਲੇ ਕਾਨੂੰਨ ਵਾਪਸ ਲਏ ਹੈ ਵੀ ਸਾਨੂੰ ਆ ਗਾਰੰਟੀ ਦੇਣਗੇ ਉਹ ਪੂਲ ਸਾਰੀ ਖੁੱਲ ਗਈ ਸਾਬ ਜਦੋਂ ਖੁਦ ਉਹਨਾਂ ਨੇ ਉਗਰਾਜ ਨੇ ਕਹਤਾ ਵੀ ਆ ਤਾਂ ਮੰਗੀ ਹੀ ਨਹੀਂ ਸੀ ਸਾਡੀ ਸਾਡੀ ਤਾਂ ਮੰਗੀ ਕਾਨੂੰਨ ਵਾਪਸ ਕਰਾਣ ਦੀ ਸੀ ਉਸੇ ਕਰਾ ਲਈ ਇਹਨਾਂ ਨੇ ਜਾ ਕੇ ਫੇਰ ਧਰਨਾ ਲਾ ਲਿਆ ਗੁੰਮਰਾ ਕਰਕੇ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਇਹ ਜਿਹੜੀ ਬੈਨੀਫਿਟਸ ਦੱਸ ਰਹੇ ਹੋ ਤੁਸੀਂ ਦੱਸੋ ਸਾਬ ਮੇਰੇ ਖਦਸੇ ਹੋ ਸਕਦੇ ਹੈ ਮੇਬੀ ਆਮ ਰੋਂਗ ਬਟ ਮੇਰੇ ਆਪਣੇ ਖਦਸੇ ਇਸ ਤਰ੍ਹਾਂ ਬਾਕੀ ਕਿਸਾਨਾਂ ਦੀ ਹੋੜ ਕੋਈ ਬੋਲ ਨਹੀਂ ਰਿਹਾ ਕੋਈ ਕਹਿ ਨਹੀਂ ਰਿਹਾ ਵੀ ਠੀਕ ਬੈਠੇ ਹੈ ਜੀ ਹਰੇਕ ਕੋਈ ਜਾ ਕੇ ਉਹਨਾਂ ਨੇ ਮੁਹਿੰਮ ਚਾਲੂ ਕੀਤੀ ਹੈ ਦੱਸੋ ਕਿਹੜੇ ਲੀਡਰ ਨੇ ਜਿਹੜੇ ਫੋਟੋ ਖਿਚਾਣ ਗਏ ਉਥੇ ਕਿਸੇ ਨੇ ਉਹ ਜਾ ਕੇ ਕੋਈ ਆ ਮੁਹਿੰਮ ਚਾਲੂ ਕੀਤੀ ਹੋਵੇ ਕਿਸੇ ਨੇ ਇਹਨਾਂ ਪਾਰਲੀਮੈਂਟ ਦੀ ਗੱਲ ਕੀਤੀ ਹੋਵੇ ਕਿਸੇ ਨੇ ਗੱਲ ਨਹੀਂ ਕੀਤੀ ਸਪੀਚਾ ਤਿਆਰ ਕਰੀ ਬੈਠੇ ਵੀ ਜਿੱਦ ਦਿਨ ਕੁਛ ਹੋ ਗਿਆ ਉਹ ਦਿਨ ਅਸੀਂ ਤਵਾ ਆ ਹਲਾਵਾਂਗੇ ਸਾਰੇ ਨੇ ਵਧੀਆ ਸਟੇਟਮੈਂਟ ਬਣਾ ਕੇ ਅਸੀਂ ਬੀਜੇਪੀ ਦੇ ਖਿਲਾਫ ਬੋਲਾਂਗੇ ਸਰਕਾਰ ਦੇ ਖਿਲਾਫ ਬੋਲਾਂਗੇ ਤੇ ਇੱਥੇ ਵਾਲਿਆਂ ਨੂੰ ਪੁੱਛਦਾ ਵੀ ਨਹੀਂ ਮੇਰੀ ਬੇਨਤੀ ਹੈ ਉਹਨਾਂ ਨੂੰ ਜਿੱਥੇ ਮੈਂ ਪੰਦੇਰਜੀ ਤੇ ਉਹਨਾਂ ਦੇ ਸਾਥੀ इवन ਬਾਕੀ ਜਿਹੜੇ ਨੌਨ ਪੋਲਿਟੀਕਲ ਵਾਲੇ ਬੈਠੇ ਆ ਰਾਜਵਾਲ ਸਾਹਿਬ ਨੂੰ ਰਾਜ ਜੀ ਨੂੰ ਸਾਰਿਆਂ ਨੂੰ ਹੀ ਮੈਂ ਬੇਨਤੀ ਕਰੂੰਗਾ ਪਹਿਲਾਂ ਸਾਰੇ ਇਕੱਠੇ ਮੱਠੇ ਤੁਸੀਂ ਚਾਹੇ ਅੰਦੋਲਨ ਨਾ ਕਰਿਓ ਚੱਲ ਕੇ ਉਹਨਾਂ ਨੂੰ ਉੱਥੋਂ ਖੜੇ ਕਰਿਏ ਉਦੇ ਬਾਅਦ ਆਪਸ ਚ ਬੈਠ ਕੇ ਪਹਿਲਾਂ ਤਾਂ ਤੁਸੀਂ ਆਪਸ ਚ ਸਹਿਮਤੀ ਬਣਾ ਲਓ ਕਿ ਕਿਹੜੀ ਮੰਗ ਵਾਜਿਬ ਹੈ ਪੰਜਾਬ ਵਾਸਤੇ ਤੇ ਦੂਜੀ ਇਹਨਾਂ ਲੋਕਾਂ ਤੋਂ ਬਚੋ ਜਿਹੜੇ ਦੇ ਰਹੇ ਐ ਤੇ ਤੀਜਾ ਜਿਹੜਾ ਪਹਿਲਾਂ ਵੀ ਗੱਲਾਂ ਮੈਂ 10 ਮਿੰਟ ਰੱਖੀਆਂ ਸੀ ਐਕਸਪੋਜ਼ਡ ਜਿਹੜੇ ਆ ਮਿਲੀ ਭਗਤ ਐ ਇਹਨੂੰ ਕਰਕੇ ਕਿਸੇ ਨੇ ਜਦੋਂ ਆ ਕਿਸਾਨਾਂ ਦੇ ਝੋਨੇ ਵਾਲੀ ਪੇਮੈਂਟ ਦੇ ਕੱਟ ਲੱਗ ਰਹੇ ਸੀ ਕਿਸੇ ਨੇ ਆਵਾਜ਼ ਨਹੀਂ ਉਠਾਈ ਬਾਜਵਾਜੀ ਦੀ ਸਟੇਟਮੈਂਟ ਜ਼ਰੂਰ ਆਈ ਸੀ ਵੀ ਨਹੀਂ ਸੁਨੀਲ ਜਿਹੜੇ ਗੱਲ ਕਰੇ ਗਲਤ ਹੈ ਮੈਂ ਦਿੱਲੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਹੁਣ ਤਾਂ ਕੁਝ ਚੁਸਕਿਆ ਨਹੀਂ ਚਲ ਤੁਸੀਂ ਜਾ ਕੇ ਪ੍ਰੈਸ ਕਾਨਫਰੰਸ ਕਰੇ ਆਏ ਹੋਗੇ ਪਰ ਇੱਥੇ ਲੋਕਾਂ ਦੇ ਤਾਂ ਕੱਟ ਲੱਗ ਗਿਆ ਕੋਈ ਨਹੀਂ ਬੋਲਿਆ ਇਹਨਾਂ ਨੂੰ ਕੁਝ ਸਵਾਲ ਹੀ ਨਹੀਂ ਪੁੱਛਦਾ ਇੱਕ ਬੇਨਤੀ ਮੇਰੀ ਇਹਨਾਂ ਨੂੰ ਵੀ ਹੈ ਪੰਜਾਬ ਵਾਲਿਆਂ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਭਗਵੰਤ ਮਾਨ ਜੀ ਕਿਹੜਾ ਸਮਾਂ ਚੱਕਿਆ ਤੁਸੀਂ ਅੱਜ ਇਹ ਖ਼ਬਰ ਚ ਲੱਗੀ ਹੈ ਵੀ ਆਸਟ੍ਰੇਲੀਆ ਜਾਣ ਦੀ ਤਿਆਰੀ ਕਰੀ ਬੈਠੇ ਐ ਕਹਿੰਦੇ ਰੋਮ ਵਾਸ ਬਰਨਿੰਗ ਤੇ ਉਹ ਆਪਣੀ ਬਾਂਸਰੀ ਵਜਾ ਰਹੇ ਸੀਗੇ ਏ ਤਮਾਕੇ ਹੋ ਰਹੇ ਐ ਪੁਲਿਸ ਅੱਜ ਸੇਵ ਐ ਨਹੀਂ ਤੁਸੀਂ ਆਸਟ੍ਰੇਲੀਆ ਚਲੇ ਹੋ ਤੁਹਾਨੂੰ ਪੰਜਾਬ ਦੀ ਫਿਕਰ ਨਹੀਂ ਤਾਂ ਆਪਣੀ ਕੁਰਸੀ ਦੀ ਫਿਕਰ ਕਰ ਲੋ ਉਹ ਸਵੇਰੇ ਤੁਹਾਡਾ ਇੰਤਿਆਮ ਫਿੱਤੇ ਕੱਸ ਦੇਣਗੇ ਦਿੱਲੀ ਵਾਲੇ ਉਹ ਕਹਿਣਗੇ ਸਾਡਾ ਇੱਥੇ ਇਲੈਕਸ਼ਨ ਚੱਲੂ ਹੋਣ ਲੱਗਿਆ ਤੇ ਤੂੰ ਉੱਥੇ ਚਲੇ ਹੋ ਆਸਟ੍ਰੇਲੀਆ ਕੀ ਲੈਣ ਚੱਲਿਓ ਸਾਬ ਆਸਟ੍ਰੇਲੀਆ ਆਪਣੀ ਕੁਰਸੀ ਦੀ ਫਿਕਰ ਕਰ ਲੋ ਪੰਜਾਬ ਦੀ ਫਿਕਰ ਕਰਨੀ ਚਾਹੀਦੀ ਸਾਬ ਜ਼ਰੂਰੀ ਹੈ ਜਾ ਕੇ ਉਥੇ ਚੀਫ ਮਿਨਿਸਟਰ ਸਾਹਿਬ ਜਾਣ ਸਾਰੇ ਆ ਜਿਹੜੇ ਲੀਡਰ ਸਾਹਿਬਾਨ ਫੋਟੋਆਂ ਖਿਚਾ ਆ ਕੇ ਆਏ ਇਕੱਠੇ ਹੋ ਕੇ ਜਾਣ ਇਹਨਾਂ ਨੂੰ ਵੀ ਨਾਲ ਲੈ ਕੇ ਜਾਣ ਨਾਨ ਪੋਲਿਟਿਕਲ ਆ ਇਹਨੂੰ ਤੇ ਮੇਰੀ ਮੰਗ ਹੈ ਇਹਨਾਂ ਸਾਰਿਆਂ ਦੀ ਮੰਗ ਤਾਂ ਕਾਹਦੀ ਹੈ ਮੇਰੀ ਬੇਨਤੀ ਹੈ ਇਹਨਾਂ ਸਾਰਿਆਂ ਨੂੰ ਵੀ ਆਓ ਸਭ ਤੋਂ ਪਹਿਲਾਂ ਧੱਲੇਵਾਲ ਉਹਨਾਂ ਦੀ ਜਾਨ ਬਚਾਉਣ ਦਾ ਪ੍ਰਯਾਸ ਕਰੀਏ ਸੈਂਸੀਅਰ ਐਫਰਟ ਕਰੀਏ ਤੇ ਨਾਲ ਹੀ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਪੰਜਾਬ ਕੈਨ ਨਾਟ ਬੀ ਲੈਫਟ ਟੂ ਟੂ ਦ ਵਿਮਜ਼ਨ ਫੈਂਸੀਜ਼ অর ਨੈਗਲੀਜੈਂਸ ਆਫ ਥਿਸ ਗਵਰਨਮੈਂਟ অর ਐਟ ਦ ਮਰਸੀ ਆਫ ਆਈਐਸਆਈ ਵੀ ਇਹ ਥੇ ਕਿੰਨੀ ਗੱਗ ਲਾਉਂਦੇ ਪੰਜਾਬ ਨੇ ਬੜੇ ਮਾੜੇ ਦਿਨ ਦੇਖੇ ਇਸ ਕਰਕੇ ਮੇਰੀ ਚਿੰਤਾ ਹੈ ਤੇ ਮੇਰੀ ਬੇਨਤੀ ਹੈ ਧੱਲੇਵਾਲ ਜੀ ਨੂੰ ਧੱਲੇਵਾਲ ਜੀ ਦੇ ਉਹਨਾਂ ਸਾਥੀਆਂ ਨੂੰ ਸਾਥੀਆਂ ਦਾ ਜਦੋਂ ਗੱਲ ਕਰਦਾ ਸੌਰੀ ਮੈਂ ਕਿਉਂਕਿ ਆ ਗੱਲਾਂ ਚੁੱਪਦੀਆਂ ਕਹਿੰਦੇ ਇਹ ਜੇ ਏਵੈਲੂਏਸ਼ਨਸ ਤੋਂ ਦਾ ਦੁਸ਼ਮਣੀ ਮੌਕ ਚੰਗੇ ਹੁੰਦੇ ਆ